ਅੱਜ ਆਪਣੇ ਕੋਲ ਕੰਪਲੇਂਟ ਆਈ ਆ ਤਲਵੰਡੀ ਮੋਰ ਸਿੰਘ ਕੋਟ ਬੁੱਢੇ ਦੇ ਕੋਲ ਆ ਜਿਹੜਾ ਨਵਾਂ ਪੁਲ ਬਣਿਆ ਹੋਇਆ, ਇਹਨੂੰ ਕ੍ਰੋਸ ਕਰਕੇ ਆਪਾਂ ਜਾ ਰਹੇ ਆ। ਤੇ ਬਾਈ ਜੀ ਉਹਨਾਂ ਦਾ ਏਸੀ ਲੱਗਾ ਹੈ onida company ਦਾ, ਤੇ ਫਾਲਟ ਉਹਦੇ ਵਿੱਚ ਕੋਈ ਐਰਰ ਆ ਰਿਹਾ ਹੈਗਾ ਤੇ ਇਨਵਰਟਰ ਏਸੀ ਆ। ਤੇ ਆਪਾਂ ਜਾ ਕੇ ਚੈੱਕ ਕਰਦੇ ਆ ਵੀ ਏਸੀ ਦੇ ਵਿੱਚ ਕੀ ਫਾਲਟ ਨਿਕਲਦਾ। ਕਾਫੀ ਦਿਨ ਤੋਂ ਆਪਣੀ ਗੱਲਬਾਤ ਚੱਲਦੀ ਪਈ ਸੀ, ਕਿਉਂਕਿ ਇਨਵਰਟਰ ਏਸੀ ਦੇ ਵਿੱਚ ਬਹੁਤ ਜ਼ਿਆਦਾ ਸਿਰਦਰਦੀ ਹੁੰਦੀ ਆ, ਬਹੁਤ ਜ਼ਿਆਦਾ ਰਿਪੇਅਰ ਦੇ ਵਿੱਚ ਮੁਸ਼ਕਲ ਆਉਂਦੀ ਆ। ਨਾ ਤਾਂ ਛੇਤੀ ਪਾਰਟ ਇਹਦੇ ਅਵੇਲੇਬਲ ਹੁੰਦੇ ਆ ਤੇ ਨਾ ਕੋਈ ਇਹਦੀ ਪੀਸੀਬੀ ਛੇਤੀ ਆਪਾਂ ਨੂੰ ਮੌਜੂਦ ਹੁੰਦੀ ਆ। ਇਸ ਕਰਕੇ ਇਨਵਰਟਰ ਏਸੀ ਦੇ ਵਿੱਚ ਆਉਣ ਜਾਣ ਦੇ ਲੱਗਿਆਂ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਤੇ ਇੱਕ ਟਾਈਮ ਬਹੁਤ ਖਰਾਬ ਹੁੰਦਾ। ਇਹ ਮੇਰੇ ਇਕੱਲੇ ਦੇ ਨਹੀਂ, ਹਰ ਇੱਕ ਮਕੈਨਿਕ ਦੇ ਨਾਲ ਇਦਾਂ ਹੋ ਰਿਹਾ ਹੈਗਾ। ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਇਹਨਾਂ ਦਾ ਜੇ ਕਿਸੇ ਤਰੀਕੇ ਨਾਲ ਮਸਲਾ ਹੱਲ ਹੋ ਜਾਵੇ। ਬਣੇ ਰਿਹਾ ਜੀ ਆਪਣੇ ਇਸ ਵਲੌਗ ਦੇ ਨਾਲ, ਮਿਲਦੇ ਹਾਂ ਤੁਹਾਨੂੰ ਅਗਲੀਆਂ ਰਾਵਾਂ ਤੇ। ਆਹ ਸਾਹਮਣੇ ਬੋਰਡ ਲੱਗਾ ਨਜ਼ਰ ਆ ਰਿਹਾ, ਸ਼੍ਰੀ ਅੰਮ੍ਰਿਤਸਰ ਖੇਮਕਰਨ ਲੈਫਟ ਹੈ, ਖਾਲੜਾ ਲੈਫਟ ਹੈ, ਪੱਟੀ ਰਾਈਟ ਹੈ, ਖਡੂਰ ਸਾਹਿਬ ਵੀ ਰਾਈਟ ਹੈ। ਤੇ ਆਪਣੀ ਲੋਕੇਸ਼ਨ ਸਿੱਧੀ ਆ ਕੋਟ ਬੁੱਢੇ ਵਾਲੀ ਸਾਈਡ, ਇੱਧਰ ਰਹਿ ਗਿਆ ਰਾਈਟ ਤੇ। ਤੇ ਆ ਅੱਗੇ ਆ ਗਿਆ ਪਿੰਡ ਬੰਗਲਾ ਰਾਏ। ਤੇ ਬੰਗਲਾ ਰਾਏ ਤੋਂ ਬਾਈ ਜੀ ਨੇ ਕਿਹਾ ਸੀ ਵੀ ਸਾਡਾ ਅੱਗੇ ਆਊਗਾ ਬੰਗਲਾ ਰਾਏ ਤੋਂ ਪਿੰਡ। ਆਹ ਸੜਕ ਨੂੰ ਆਪਾਂ ਕ੍ਰੋਸ ਕਰਕੇ ਬੰਗਲਾ ਰਾਏ ਵੀ ਆਪਾਂ ਆਉਂਦੇ ਜਾਂਦੇ ਰਹਿੰਦੇ ਆ। ਇੱਥੇ ਵੀਰ ਹੈਗਾ, ਆਪਾਂ ਨੂੰ ਬੁਲਾਉਂਦਾ ਹੁੰਦਾ ਜਦੋਂ ਕਿਤੇ ਕੋਈ ਲੋੜ ਪੈਂਦੀ ਆ। ਤੇ ਹੁਣ ਇੱਥੋਂ ਆਪਾਂ ਖੱਬੇ ਹੋਵਾਂਗੇ ਪਿੰਡ ਤੋਂ। ਸ਼ਾਇਦ ਆਹੀ ਆ ਪਿੰਡ ਆ, ਗੁਰਦੁਆਰਾ ਸਾਹਿਬ ਵੱਡਾ, ਬਹੁਤ ਸ਼ਾਨਦਾਰ ਗੁਰਦੁਆਰਾ ਸਾਹਿਬ ਬਣਿਆ ਲੱਗ ਰਿਹਾ, ਸ਼ਾਇਦ ਇਹੀ ਪਿੰਡ ਹੈ ਤਲਵੰਡੀ ਮੋਰ ਸਿੰਘ ਵਾਲਾ। ਬਾਕੀ ਇੱਥੋਂ ਫੋਨ ਲਾਉਣੇ ਵੀਰ ਨੂੰ, ਲੋਕੇਸ਼ਨ ਤਾਂ ਥੋੜੀ ਜਿਹੀ ਉਹ ਅੱਗੇ ਸ਼ੋਅ ਕਰਦੀ ਪਈ ਆ ਬਾਹਰਲੀ ਫਿਰਨੀ ਨੇ। ਗੁਰਦੁਆਰਾ ਤੁਸੀਂ ਵੇਖੋ ਕਿੱਡਾ ਸ਼ਾਨਦਾਰ ਬਣਿਆ। ਜਿਹੜੀ ਲੋਕੇਸ਼ਨ ਆਪਾਂ ਲਾਈ ਹੈ ਨਾ, ਲੋਕੇਸ਼ਨ ਇੱਥੇ ਲੈ ਆਈ ਹੈ। ਬਾਕੀ ਇੱਥੇ ਨਾ ਬੋਰਡ ਆਪਾਂ ਨੂੰ ਲਿਖਿਆ ਤਾਂ ਨਹੀਂ ਮਿਲਿਆਗਾ, ਪਰ ਪਿੰਡ ਬਹੁਤ ਸ਼ਾਨਦਾਰ, ਵੇਖੋ ਗੇਟ ਕਿੱਡਾ ਵਧੀਆ ਬਣਿਆ ਆ, ਇਤਿਹਾਸਕ ਗੁਰਦੁਆਰਾ ਸਾਹਿਬ ਲੱਗਦਾ ਪਿਆ। ਤੇ ਆਹ ਸਕੂਲ ਵੇਖੋ ਕਿੱਡੀ ਵਧੀਆ ਕੰਧਾਂ ਬਣੀਆਂ ਹੋਈਆਂ। ਤੇ ਆਹ ਸਾਹਮਣੇ ਗੁਰਦੁਆਰਾ, ਇੱਥੋਂ ਲੋਕੇਸ਼ਨ ਆਪਾਂ ਵੇਖਦੇ ਹਾਂ, ਦੁਬਾਰਾ ਚੈੱਕ ਕਰਦੇ ਹਾਂ ਕਿੱਥੋਂ ਕੁ ਦੀ ਲੋਕੇਸ਼ਨ ਆ ਰਹੀ। ਸ਼ਿੰਜ ਵਾਲੇ ਭਾਊ ਵਾਕਈ ਸੇਵਾ ਬੜੀ ਕਰਦੇ ਆ। ਤੇ ਇੱਧਰ ਛਬੀਲ ਲਾਈ ਹੋਈ ਵੀਰਾਂ ਨੇ, ਵਧੀਆ ਸੇਵਾ ਕਰਦੇ ਪਏ ਆ। ਇਹ ਲੱਗਿਆ ਹੋਇਆ ਸੀ ਥੋੜੇ ਟਾਈਮ ਬਾਅਦ ਐਫ ਨੌਂ ਦਾ ਸ਼ਾਇਦ ਐਰਰ ਦੇਗਾ ਨਾ। ਆਊਟਡੋਰ ਪਿਆ ਉੱਪਰ ਖਾਬੜ ਹਰਾਮਾਂ। ਹੁਣ ਚੈੱਕ ਕਰਦੇ ਹਾਂ ਕੀ ਭਾਣਾ ਵਰਤ ਰਿਹਾ। ਹੁਣ ਥੋੜੀ ਜਿਹੀ ਟਰਾਈ ਕੀਤੀ ਸੀ, ਸੇਮ ਉਹੀ ਦੌਰਾ ਇਹਨੂੰ ਲੱਗਦਾ ਪਿਆ ਜਿਹੜਾ ਡਾਈਕਨ ਵਾਲਿਆਂ ਨੂੰ ਪਿਆ ਸੀ। ਮਾੜਾ ਜਿਹਾ ਘੁੰਮਿਆ ਤੇ ਨਾਲ ਦੀ ਨਾਲ ਫਿਰ ਸੌਂ ਗਿਆ।
ਅਚਾਨਕ ਹੀ ਨਾ ਜੋੜ ਦੇਖ ਪਏ, ਇਦਾਂ ਦਿੱਕਤ ਬਹੁਤ ਹੋ ਜਾਂਦੀ, ਬਹੁਤ ਜੋੜ ਹੁੰਦੇ। ਆਹ ਚੀਜ਼ਾਂ ਵੇਖੋ, ਕੇਬਲਾਂ ਖਿਲਰੀਆਂ ਪਈਆਂ, ਸਾਰੇ ਜੋੜ ਹੀ ਜੋੜ ਹੈ। ਦੁਬਾਰਾ ਤੋਂ ਫਿਰ ਟਰਾਈ ਕਰੇਗਾ, ਫਿਰ ਦਿੱਕਤ ਹੋਏਗੀ ਇਹਨੂੰ। ਇੱਕ ਵਾਰੀ ਫਿਰ ਰਿਲੇ ਸਟਾਰਟ ਹੋਣ ਲੱਗੀ ਹੈ, ਕੰਪਰੈਸ਼ਰ ਸਟਾਰਟ ਹੋਏਗਾ। ਦੁਬਾਰਾ ਤੋਂ ਫਿਰ ਟਰਾਈ ਕਰਨ ਲੱਗਾ ਤੇ ਸਟਾਰਟ ਹੋਏਗਾ। ਝਟਕੇ ਜੇ ਮਾਰੇ ਆ, ਡੀਸੀ ਮੋਟਰ ਹੈ। ਚੱਲ ਪਈ, ਚੱਲ ਪਈ, ਚੱਲ ਪਈ, ਚੱਲ ਪਈ, ਚੱਲ ਪਈ, ਚੱਲ ਪਈ। ਲਓ, ਇਹ ਹੁੰਦਾ ਜੀ ਮੇਰਾ, ਇਹ ਨਿਕਲਦਾ ਨਾ ਏਸੀ ਵਿੱਚੇ ਰਹਿ ਜਾਂਦਾ, ਤਰਿਆ ਤਰਿਆ ਚੱਲਦਾ ਹੀ ਨਹੀਂ। ਇਹਦੀ ਪੀਸੀਬੀ ਕੱਢ ਕੇ ਲੈ ਚੱਲੇ ਆ। ਕੰਪਰੈਸ਼ਰ ਚੈੱਕ ਕਰ ਲਿਆ, ਵੈਸੇ ਸਹੀ ਬੋਲਦਾ ਪਿਆ। ਪੀਸੀਬੀ ਸਾਰੀ ਕੱਢ ਲਈ ਇਹਦੀ ਵਿੱਚੋਂ ਤੇ ਨਾਲ ਹੀ ਇਹਦੀ ਆਊਟਡੋਰ ਦੀ ਫੈਨ ਮੋਟਰ ਵੀ ਕੱਢ ਲਈ ਤੇ ਇਕੱਲਾ ਇਹਦਾ ਪਿੰਜਰ ਹੀ ਰਹਿ ਗਿਆ। ਇਹਨੂੰ ਇੱਥੇ ਹੁਣ ਆਪਾਂ ਪੈਕ ਕਰ ਦੇਣਾ ਇੱਕ ਵਾਰੀ। ਆਪਾਂ ਨਾ onida ਦੀ ਪੀਸੀਬੀ ਲਾ ਕੇ ਲਿਆਏ ਸੀ, ਨਵਾਂ ਹੀ ਏਸੀ ਪਿਆ ਹੈਗਾ। ਤੇ ਹੁਣ ਇਹਦੀ ਕੱਲ੍ਹ ਆਪਾਂ ਪੀਸੀਬੀ ਚੈੱਕ ਵੀ ਕਰਵਾਈ ਆ। ਆਪਣੇ ਕੋਲ ਡੀਸੀ ਇਨਵਰਟਰ ਕੰਪਰੈਸ਼ਰ ਵੀ ਹੈਗਾ ਇਹ, ਉਹਨਾਂ ਨੇ ਚੈੱਕ ਕੀਤਾ ਹੈਗਾ, ਸਾਰਾ ਕੁਝ ਸਹੀ ਚੱਲਦਾ। ਇਹਦੇ ਕੰਪਰੈਸ਼ਰ ਦੇ ਵਿੱਚ ਹੀ ਪ੍ਰੋਬਲਮ ਹੈ। ਹੁਣ ਬਾਈ ਨੂੰ ਕਵਾਂਗੇ, ਕਿਉਂਕਿ ਦਸ ਸਾਲ ਦੀ ਕੰਪਰੈਸ਼ਰ ਦੀ ਗਾਰੰਟੀ ਆਉਂਦੀ ਹੈ, ਤੇ ਜੇਕਰ ਉਹਨੇ ਕਰਵਾ ਲਿਆ, ਕੰਪਨੀ ਤੋਂ ਕਰਵਾਏਗਾ, ਆਪਾਂ ਤਾਂ ਕਹਾਂਗੇ ਕੰਪਨੀ ਤੋਂ ਕਰਵਾਓ, ਤੇ ਨਹੀਂ ਤੇ ਫਿਰ ਕੋਈ ਉਹਦਾ ਹਿਸਾਬ ਕਿਤਾਬ ਲਵਾਂਗੇ। ਕੰਪਰੈਸ਼ਰ ਆਪਣੇ ਕੋਲ ਹੈਗਾ ਇਹ, ਤੇ ਬਿਲਕੁਲ ਆਪ ਤੁਸੀਂ ਵੇਖੋ ਵੀ ਓਕੇ ਚੱਲਦਾ ਪਿਆ, ਸਪੀਡ ਵੀ ਫੜਦਾ ਪਿਆ ਤੇ ਪੂਰੀ ਪੰਪਿੰਗ ਵੀ ਹੈਗੀ ਕੰਪਰੈਸ਼ਰ ਦੀ। ਡੀਸੀ ਵੋਲਟੇਜ ਵੀ ਪੂਰੇ ਆ ਰਹੇ ਆ ਫੈਨ ਮੋਟਰ ਤੇ, ਤਕਰੀਬਨ ਤਿੰਨ ਸੌ ਪਲੱਸ ਹੈਗੀ ਆ ਤੇ ਸਪੀਡ ਵੀ ਐ ਪੂਰੀ ਚੱਕਦੀ ਹੈ। ਇਹਨੂੰ ਇਹੀ ਦਿੱਕਤ ਹੈ ਵੀ ਇਹਦਾ ਜਿਹੜਾ ਕੰਪਰੈਸ਼ਰ ਹੈ ਉਹ ਖਰਾਬ ਹੋ ਗਿਆ।
ਇਸ ਏਸੀ ਦੇ ਵਿੱਚ ਨਾ ਇੱਕ ਵੱਖਰਾ ਹੀ ਟਵਿਸਟ ਆਏਗਾ। ਇਹ ਤੁਹਾਨੂੰ ਵੀਡੀਓ ਜਿਹੜੀ ਹੈ ਨਾ ਸਾਰੀ ਬਣਾ ਕੇ ਅੱਗੇ ਆਉਣ ਵਾਲੇ ਭਾਗ ਦੇ ਵਿੱਚ ਦਿਖਾਵਾਂਗਾ। ਏਸੀ ਬਿਲਕੁਲ ਓਕੇ ਚੱਲਿਆ, ਪਰ ਇਹਨੇ ਸਿਰਦਰਦੀ ਬਹੁਤ ਵੱਖਰੀ ਤਰ੍ਹਾਂ ਦੀ ਪਾਈ ਹੈ। ਹੁਣ ਇੱਥੇ ਆਪਾਂ ਲੈ ਕੇ ਆਏ ਤੇ ਸਾਰਾ ਕੁਝ ਸਹੀ ਚੱਲਦਾ ਪਿਆ, ਤੇ ਆਉਣ ਵਾਲੇ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਜੇ।